ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਜੀਤ ਕੌਰ ਤੇ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸਟੂਡੈਂਟ ਹੀ ਕਹਿ ਸਕਦੇ ਹਾਂ, ਛੋਟਾ ਬੱਚਾ ਹੀ ਹੈ, 13 ਸਾਲ ਦੀ ਉਮਰ ਹੈ ਸਿਰਫ ਉਹਨਾਂ ਦੀ ਹਜੇ, ਹਰਕੁੰਵਰ, ਉਹਦੇ ਨਾਲ ਤੁਹਾਨੂੰ ਅੱਜ ਮਿਲਾਵਾਂਗੇ, ਜਿਨ੍ਹਾਂ ਦੇ ਵੱਲੋਂ ਆਰਚਰੀ ਗੇਮ ਦੇ ਵਿੱਚ ਕਾਫੀ ਮੱਲਾਂ ਮਾਰੀਆਂ ਜਾ ਚੁੱਕੀਆਂ ਨੇ ਤੇ ਰੀਸੈਂਟਲੀ ਉਹ ਇੰਟਰਨੈਸ਼ਨਲ ਲੈਵਲ ਦੇ ਉੱਪਰ ਕੈਨੇਡਾ ਨੂੰ ਵੀ ਰਿਪਰੈਜ਼ੈਂਟ ਕਰਕੇ ਆਏ ਨੇ ਤੇ ਉੱਥੋਂ ਉਹਨਾਂ ਦੇ ਵੱਲੋਂ ਗੋਲਡ ਮੈਡਲ ਜਿੱਤਿਆ ਗਿਆ ਆ ਤੇ ਜਿਹੜਾ ਵਰਲਡ ਰਿਕਾਰਡ ਆ ਉਹ ਵੀ ਬ੍ਰੇਕ ਕੀਤਾ ਗਿਆ ਆ। ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਕਿ ਉਹਨਾਂ ਨੂੰ ਇਸ ਗੇਮ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇੰਟਰਸਟ ਪਿਆ। ਤਾਂ ਹਰਕੁੰਵਰ, ਮੈਂ ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੂੰਗੀ ਕਿ ਤੁਸੀਂ ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ ਤੇ ਕਿਹੜੇ ਗ੍ਰੇਡ ਦੇ ਵਿੱਚ?
ਮੈਂ ਹੁਣੀ ਗ੍ਰੇਡ 8 'ਚ ਹਾਂ ਅਤੇ ਮੈਂ ਸਨੀ ਵਿਊ ਮਿਡਲ ਸਕੂਲ 'ਚ ਪੜ੍ਹਦਾ।
ਤੇ ਰੀਸੈਂਟਲੀ ਤੁਹਾਡੇ ਵੱਲੋਂ ਇੱਕ ਬੜੀ ਵੱਡੀ ਉਪਲਬਧੀ ਹੈ ਜਿਹੜੀ ਹਾਸਲ ਕੀਤੀ ਗਈ ਹੈ, ਤੁਹਾਡੇ ਵੱਲੋਂ ਇੱਕ ਗੇਮ ਖੇਡੀ ਜਾਂਦੀ ਹੈ, ਤਾਂ ਪਹਿਲਾਂ ਮੈਂ ਇਹੀ ਜਾਣਨਾ ਚਾਹੂੰਗੀ ਕਿ ਕਿਹੜੀ ਗੇਮ ਖੇਡੀ ਜਾਂਦੀ ਹੈ ਤੇ ਉਸ ਨੂੰ ਕਿਸ ਤਰ੍ਹਾਂ ਖੇਡਿਆ ਜਾਂਦਾ ਹੈ।
ਮੈਂ ਖੇਡਦਾ ਆਰਚਰੀ। ਆਰਚਰੀ ਇੱਕ ਬਹੁਤ ਡਿਫੀਕਲਟ ਸਪੋਰਟ ਹੈ। ਤੀਰ ਕਮਾਨੀ ਸ਼ੂਟ ਕਰਨਾ ਹੁੰਦਾ, ਹਾਈਐਸਟ ਸਕੋਰ ਜਿੱਤਦਾ।
ਤੁਹਾਡੇ ਵੱਲੋਂ ਹੁਣੇ ਗੋਲਡ ਮੈਡਲ ਵੀ ਜਿੱਤਿਆ ਗਿਆ ਹੈ ਤੇ ਬਹੁਤ ਵੱਡੀ ਅਚੀਵਮੈਂਟ ਹਾਸਲ ਕੀਤੀ ਗਈ ਹੈ, ਤਾਂ ਉਹ ਅਚੀਵਮੈਂਟ ਕੀ ਹਾਸਲ ਕੀਤੀ ਗਈ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਪੈਨ ਐਮ ਗੇਮਸ, ਜੋ ਕੰਟੀਨੈਂਟਲ ਟੂਰਨਾਮੈਂਟ 'ਚ ਹੈ, ਗੋਲਡ ਮੈਡਲ ਲੈ ਕੇ ਆਇਆ ਅੰਡਰ 15 ਕੈਟਾਗਰੀ 'ਚ।
ਤੇ ਤੁਹਾਡੇ ਵੱਲੋਂ ਵਰਲਡ ਰਿਕਾਰਡ ਵੀ ਜਿਹੜਾ ਬ੍ਰੇਕ ਕੀਤਾ ਗਿਆ ਆ, ਤਾਂ ਮੈਂ ਜਾਣਨਾ ਚਾਹੂੰਗੀ ਕਿ ਜਿਹੜਾ ਪਹਿਲਾ ਰਿਕਾਰਡ ਸੀਗਾ ਉਹ ਕਿੰਨੇ ਸਕੋਰ ਤੇ ਸੀਗਾ ਤੇ ਤੁਹਾਡੇ ਵੱਲੋਂ ਹੁਣ ਕਿੰਨੇ ਸਕੋਰ ਜਿਹੜੇ ਲਏ ਗਏ ਨੇ?
ਪਹਿਲਾ ਵਰਲਡ ਰੈਕੋਰਡ 672 ਸੀ ਅਤੇ ਹੁਣ ਮੈਂ ਸਕੋਰ ਕੀਤਾ 682।
ਤੇ ਖੁਸ਼ੀ ਮਹਿਸੂਸ ਹੋ ਰਹੀ ਹੈ ਜਿਹੜਾ ਇੰਨੀ ਵੱਡੀ ਤੁਸੀਂ ਅਚੀਵਮੈਂਟ ਹਾਸਲ ਕੀਤੀ?
ਹਾਂਜੀ, ਬਹੁਤ ਹੈਪੀਨੈਸ ਆ ਰਹੇ।
ਤੇ ਤੁਹਾਨੂੰ ਇਹ ਜਿਹੜੀ ਮੋਟੀਵੇਸ਼ਨ ਆ ਕਿਸ ਤੋਂ ਮਿਲਦੀ ਹੈ, ਕੌਣ ਤੁਹਾਨੂੰ ਇੰਸਪਾਇਰ ਕਰਦਾ ਜਾਂ ਤੁਹਾਡਾ ਇੰਟਰਸਟ ਕਿਵੇਂ ਪਿਆ ਇਸ ਗੇਮ ਦੇ ਵਿੱਚ?
ਇੰਸਪੀਰੇਸ਼ਨ ਅਤੇ ਇੰਟਰਸਟ ਪਾਪਾ ਤੋਂ ਹੀ ਆਈ ਹੈ। ਉਹ ਬਹੁਤ ਯੰਗ ਏਜ ਤੋਂ, ਮੈਂ ਉਹਨਾਂ ਨਾਲ ਗਰਾਊਂਡ ਜਾਂਦਾ ਸੀ, ਉਹ ਕੋਚ ਕਰਦੇ ਸੀ। ਮੈਂ 6 ਸਾਲਾਂ ਤੋਂ ਸਟਾਰਟ ਕੀਤੀ ਸੀ।
ਤੇ 6 ਸਾਲਾਂ ਤੋਂ ਤੁਸੀਂ ਲਗਾਤਾਰ ਉਸ ਤੋਂ ਬਾਅਦ ਕਰਦੇ ਆ ਰਹੇ ਹੋ?
ਹਾਂਜੀ, ਮੈਂ 6 ਸਾਲਾਂ ਦਾ ਪ੍ਰੈਕਟਿਸ ਹੀ ਕਰ ਰਿਹਾ।
ਤੇ ਇਹ ਤੁਹਾਡਾ ਜਿਹੜਾ ਹੁਣ ਤੁਸੀਂ ਇਹ ਜਿਹੜੀ ਉਪਲਬਧੀ ਹਾਸਲ ਕੀਤੀ ਹੈ, ਇਹ ਫਸਟ ਹੈ ਜਾਂ ਫਿਰ ਇਸ ਤੋਂ ਪਹਿਲਾਂ ਵੀ ਤੁਸੀਂ ਕੋਈ ਅਚੀਵਮੈਂਟਸ ਹਾਸਲ ਕੀਤੀਆਂ ਹੋਈਆਂ ਨੇ?
ਇਹ ਮੇਰਾ ਫਸਟ ਇੰਟਰਨੈਸ਼ਨਲ ਟੂਰਨਾਮੈਂਟ ਸੀ, ਪਰ ਇਹ ਤੋਂ ਪਹਿਲਾਂ 2 ਸਾਲ ਮੈਂ ਕੈਨੇਡੀਅਨ ਨੈਸ਼ਨਲ ਚੈਂਪੀਅਨ ਹਾਂ।
ਤੇ ਤੁਸੀਂ ਇਹਦੇ ਵਿੱਚ ਸਕੂਲ ਦੇ ਵੱਲੋਂ ਜਾਂਦੇ ਹੋ ਇਹਨਾਂ ਟੂਰਨਾਮੈਂਟਸ ਦੇ ਵਿੱਚ ਜਾਂ ਆਪਣੇ ਤੌਰ 'ਤੇ ਜਾਂਦੇ ਹੋ?
ਇਹ ਟੂਰਨਾਮੈਂਟ 'ਚ ਮੈਂ ਅਤੇ ਮੇਰੀ ਫੈਮਿਲੀ ਇੰਡੀਪੈਂਡੈਂਟ ਜਾ ਰਹੇ ਹਾਂ ਜੀ।
ਤੇ ਸਕੂਲ ਦੇ ਵਿੱਚ ਵੀ ਇਸ ਗੇਮ ਨੂੰ ਲੈ ਕੇ ਕੋਈ ਟੂਰਨਾਮੈਂਟਸ ਜਾਂ ਫਿਰ ਕੋਈ ਕੁਛ ਹੁੰਦਾ ਆ ਸਕੂਲ ਦੇ ਵਿੱਚ?
ਸਕੂਲ 'ਚ ਆਰਚਰੀ ਕਹਿੰਦੇ ਨੇ ਬਹੁਤ ਡੇਂਜਰਸ ਸਪੋਰਟ ਹੈ, ਪਰ ਰੈਕਗਨੀਸ਼ਨ ਮਿਲ ਰਹੀ ਹੈ ਟੀਚਰਸ ਤੋਂ, ਹਾਂਜੀ।
ਜਿਵੇਂ ਕਿ ਤੁਹਾਡੇ ਵੱਲੋਂ ਅਚੀਵਮੈਂਟ ਹਾਸਲ ਕੀਤੀ ਗਈ, ਤਾਂ ਸਕੂਲ ਦੇ ਵਿੱਚ ਵੀ ਤੁਹਾਡੇ 'ਤੇ ਸਾਰੇ ਪ੍ਰਾਊਡ ਫੀਲ ਕਰਦੇ ਆ? ਪੂਰਾ ਤੁਹਾਡੀ ਉੱਥੇ ਚੜ੍ਹਾਈ ਹੈਗੀ ਸਕੂਲ ਦੇ ਵਿੱਚ ਇਸ ਸਮੇਂ?
ਹਾਂਜੀ, ਸਾਰੇ ਟੀਚਰਸ ਅਤੇ ਸਟੂਡੈਂਟਸ ਬਹੁਤ ਹੈਪੀ ਸੀ ਅਤੇ ਪ੍ਰਾਊਡ ਸੀ ਕਿ ਉਹਨਾਂ ਦੇ ਸਕੂਲ ਦਾ ਸਟੂਡੈਂਟ ਲੈ ਕੇ ਆਇਆ ਮੈਡਲ।
ਤੇ ਤੁਸੀਂ ਜਿਹੜੀ ਇਹ ਪ੍ਰੈਕਟਿਸ ਕਰਦੇ ਹੋ ਤਾਂ ਕਿਵੇਂ ਟਾਈਮ ਮੈਨੇਜ ਕਰਦੇ ਹੋ ਆਪਣੀ, ਜੋ ਕਿਵੇਂ ਕੈਨੇਡਾ ਦੀ ਲਾਈਫ ਬਿਜ਼ੀ ਹੁੰਦੀ ਹੈ, ਸਕੂਲ ਵੀ ਜਾਣਾ ਤੁਸੀਂ, ਤਾਂ ਕਿਵੇਂ ਟਾਈਮ ਕੱਢਦੇ ਹੋ ਇਹਦੇ ਲਈ?
ਤਾਂ ਟੂਰਨਾਮੈਂਟ ਤੋਂ ਇੱਕ ਮਹੀਨਾ ਪਹਿਲਾਂ ਮੈਂ ਇੰਡੀਆ 'ਚ ਲੈ ਕੇ ਆਇਆ ਸੀ, ਉੱਥੇ 7-8 ਘੰਟੇ ਪ੍ਰੈਕਟਿਸ। ਉਰੇ ਸਕੂਲ ਤੋਂ ਬਾਅਦ 2-3 ਘੰਟੇ ਪ੍ਰੈਕਟਿਸ ਹੋ ਜਾਂਦੀ ਹੈ ਅਤੇ ਜਿਹੜੇ ਜਨ ਨਹੀਂ ਜਾ ਸਕਦੇ ਕਲੱਬ, ਅਸੀਂ ਬਸ ਘਰ ਕਰ ਲੈਂਦੇ ਹਾਂ ਪ੍ਰੈਕਟਿਸ, ਹਾਂਜੀ।
ਤੁਸੀਂ ਕਿਹਾ ਕਿ ਟੂਰਨਾਮੈਂਟ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਤੁਸੀਂ ਇੰਡੀਆ ਜਾ ਕੇ ਇਹਦੀ ਪ੍ਰੈਕਟਿਸ ਕੀਤੀ, ਤਾਂ ਇੰਡੀਆ ਹੀ ਕਿਉਂ ਗਏ ਤੁਸੀਂ ਪ੍ਰੈਕਟਿਸ ਕਰਨ ਦੇ ਲਈ?
ਇੰਡੀਆ ਪਾਪਾ ਆਲਰੇਡੀ ਇੰਡੀਆ ਟੀਮ ਨਾਲ ਕੋਚ ਲੱਗੇ ਸੀ ਅਤੇ ਇੰਡੀਆ 'ਚ ਕੋਈ ਸਕੂਲ ਨਹੀਂ, ਕੋਈ ਹੋਰ ਕੰਮ ਨਹੀਂ ਸੀ, ਜ਼ਿਆਦਾ ਪ੍ਰੈਕਟਿਸ ਹੁੰਦੀ ਹੈ ਅਤੇ ਉੱਥੇ ਸਪੋਰਟਸ ਕਲਚਰ ਵੀ ਜ਼ਿਆਦਾ ਹੁੰਦਾ।
ਤੇ ਫਿਰ ਇੱਕ ਮਹੀਨੇ ਲਈ ਇੱਥੋਂ ਕਿਵੇਂ ਮੈਨੇਜ ਕੀਤਾ? ਇੱਥੇ ਸਕੂਲ ਤੋਂ ਛੁੱਟੀਆਂ ਸੀ ਜਾਂ ਸਕੂਲ ਵਾਲਿਆਂ ਨੂੰ ਕਿਹਾ ਕਿ ਮੈਂ ਟੂਰਨਾਮੈਂਟ ਲਈ ਜਾਣਾ ਆ ਤਾਂ ਮੈਨੂੰ ਛੁੱਟੀਆਂ ਚਾਹੀਦੀਆਂ?
ਸਕੂਲ ਨੇ ਥੈਂਕਫੁਲੀ ਮੈਨੂੰ ਇੱਕ ਮਹੀਨੇ ਦੀ ਛੁੱਟੀ ਦੇ ਤੀ ਅਤੇ ਉਹ ਤੋਂ ਬਾਅਦ ਇੱਕ ਹੋਰ ਹਫ਼ਤੇ ਦੀ ਛੁੱਟੀ ਲਈ ਟੂਰਨਾਮੈਂਟ ਖੇਡਣ ਲਈ, ਹਾਂਜੀ।
ਤੁਸੀਂ ਮੰਨਦੇ ਹੋ ਕਿ ਇੱਥੇ ਦੇ ਜਿਹੜੇ ਸਕੂਲ ਨੇ ਉਹ ਵੀ ਸਪੋਰਟਿਵ ਹੈਗੇ ਨੇ?
ਹਾਂਜੀ, ਸਕੂਲ ਸਪੋਰਟਿਵ ਹੈਗੇ ਨੇ।
ਤੇ ਜੇਕਰ ਤੁਹਾਡੀ ਪੜ੍ਹਾਈ ਦੀ ਗੱਲ ਕਰੀਏ ਤਾਂ ਤੁਹਾਨੂੰ ਪੜ੍ਹਾਈ ਵਧੀਆ ਲੱਗਦੀ ਹੈ ਕਰਨੀ?
ਪੜ੍ਹਾਈ ਅੱਛੀ ਤਾਂ ਲੱਗਦੀ ਹੈ, ਪਰ ਸਪੋਰਟ ਜ਼ਿਆਦਾ ਅੱਛੀ ਲੱਗ ਰਹੀ ਹੈ।
ਤੇ ਪੜ੍ਹਾਈ ਦੇ ਵਿੱਚ ਵੀ ਤੁਹਾਡੇ ਵਧੀਆ ਨੰਬਰ ਆਉਂਦੇ ਨੇ? ਪੇਰੈਂਟਸ ਨੂੰ ਕਦੇ ਕੰਪਲੇਂਟ ਸੁਣਨ ਨੂੰ ਤਾਂ ਨਹੀਂ ਮਿਲਦੀ?
ਕੰਪਲੇਂਟਸ ਨਹੀਂ ਮਿਲਦੇ, ਨੰਬਰ ਤਾਂ ਠੀਕ ਹੀ ਆਉਂਦੇ ਨੇ, ਹਾਂਜੀ।
ਤਾਂ ਹਰਕੁੰਵਰ, ਤੁਸੀਂ ਕੈਨੇਡਾ ਨੂੰ ਇੰਟਰਨੈਸ਼ਨਲ ਲੈਵਲ 'ਤੇ ਰਿਪਰੈਜ਼ੈਂਟ ਕੀਤਾ, ਤਾਂ ਮੈਂ ਪਹਿਲਾਂ ਹੀ ਪੁੱਛਣਾ ਚਾਹੂੰਗੀ ਕਿ ਜਦੋਂ ਤੁਹਾਡਾ ਟਰਾਇਲ ਹੋਇਆ ਸੀਗਾ ਤਾਂ ਉਸ ਸਮੇਂ ਕਿੰਨੇ ਬੱਚੇ ਉੱਥੇ ਸੀਗੇ?
ਉੱਥੇ 100 ਤੋਂ ਜ਼ਿਆਦਾ ਬੱਚੇ ਹੋਣਗੇ ਸਾਰੀ ਏਜਾਂ ਦੇ, ਪਰ ਹਰੇਕ ਏਜ ਦੇ ਇਕੱਲੇ ਚਾਰ ਚਾਰ ਬੱਚੇ ਸਿਲੈਕਟ ਹੋਏ ਨੇ।
ਤੇ ਉੱਥੇ ਕਿੰਨੀਆਂ ਕੰਟਰੀਆਂ ਤੋਂ ਜਿਹੜੇ ਬੱਚੇ ਨੇ ਪਾਰਟੀਸਪੇਟ ਕਰਨ ਦੇ ਲਈ ਪਹੁੰਚੇ ਹੋਏ ਸੀ?
ਉੱਥੇ 47 ਕੰਟਰੀਜ਼ ਤੋਂ ਬੱਚੇ ਆਏ ਸੀ ਟੂਰਨਾਮੈਂਟ ਲਈ, ਹਾਂਜੀ।
ਤੇ ਕੈਨੇਡਾ ਦੇ ਵਿੱਚ ਵੱਲੋਂ ਜਦੋਂ ਤੁਸੀਂ ਗਏ ਹੋ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਇੱਥੋਂ ਸਪੋਰਟ ਮਿਲੀ ਹੈ ਗੌਰਮੈਂਟ ਦੇ ਵੱਲੋਂ ਜਾਂ ਫਿਰ ਕਿਸੇ ਨੇ ਤੁਹਾਨੂੰ ਸਪੋਂਸਰ ਕੀਤਾ?
ਉਰੇ ਮੋਲਟਨ ਗੁਰੂ ਘਰ ਨੇ ਸਾਡੀ ਟ੍ਰਿਪ ਸਪੋਂਸਰ ਕੀਤੀ ਸੀ ਉੱਥੇ ਅਲ ਸਾਲਵਾਡੋਰ ਤੱਕ, ਹਾਂਜੀ।
ਤੇ ਕੈਨੇਡਾ ਦੀ ਗੌਰਮੈਂਟ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਵੱਲੋਂ ਤੁਹਾਨੂੰ ਸਪੋਰਟ ਮਿਲਦੀ ਹੈ? ਮਤਲਬ ਕਿ ਇੱਥੇ ਸਪੋਰਟਸ ਦਾ ਜਿਹੜਾ ਸਿਸਟਮ ਹੈ, ਉਹ ਕਿਸ ਤਰ੍ਹਾਂ ਦਾ ਲੱਗਦਾ ਹੈ ਕੈਨੇਡਾ ਦੇ?
ਉਰੇ ਸਪੋਰਟਸ ਸਿਸਟਮ ਅੱਛਾ ਹੈ, ਪਰ ਡੈਫੀਨੇਟਲੀ ਇੰਡੀਆ 'ਚ ਜ਼ਿਆਦਾ ਅੱਛਾ ਹੋਇਆ ਸੀ।
ਇੰਡੀਆ ਦਾ ਹੀ ਕਿਉਂ ਜ਼ਿਆਦਾ ਵਧੀਆ ਲੱਗਦਾ ਇਹਦੇ ਨਾਲੋਂ? ਕਿਉਂਕਿ ਇੱਥੇ ਐਕਸਪੈਂਸਿਵ ਆ ਤਾਂ ਕਰਕੇ?
ਸਪੋਰਟ ਐਕਸਪੈਂਸਿਵ ਤਾਂ ਹਰ ਇੱਕ ਜਗ੍ਹਾ ਹੈ, ਪਰ ਇੰਡੀਆ 'ਚ ਜ਼ਿਆਦਾ ਕਲਚਰ ਹੈ, ਸਾਰੇ ਰਿਸਪੈਕਟ ਜ਼ਿਆਦਾ ਕਰਦੇ ਨੇ ਸਪੋਰਟ ਦੀ ਅਤੇ ਉੱਥੇ ਪ੍ਰੈਕਟਿਸ ਵੀ ਜ਼ਿਆਦਾ ਡੈਡੀਕੇਸ਼ਨ ਨਾਲ ਹੁੰਦੀ ਹੈ।
ਤੁਸੀਂ ਇੱਥੇ ਕਦੇ ਕਿਸੇ ਗੇਮ ਦੇ ਵਿੱਚ ਗਏ ਹੋ? ਕਿਸੇ ਕੋਚ ਦੇ ਨਾਲ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ ਕੈਨੇਡਾ ਦੇ ਵਿੱਚ?
ਉਰੇ ਕੋਚ ਮੇਰੇ ਪਾਪਾ ਹੀ ਕਰਦੇ ਨੇ, ਉਹ ਬਹੁਤ ਅੱਛੇ ਕੋਚ ਨੇ, ਉਹਨਾਂ ਨਾਲ ਹੀ ਹੋਇਆ ਕੰਮ।
ਤੁਸੀਂ ਜਿਵੇਂ ਇੰਡੀਆ ਵੀ ਟ੍ਰੇਨਿੰਗ ਲੈ ਕੇ ਆਏ ਹੋ, ਤਾਂ ਇੰਡੀਆ ਦੇ ਵਿੱਚ ਤਾਂ ਜਿਵੇਂ ਸਖਤਾਈ ਬੜੀ ਹੁੰਦੀ ਆ, ਉੱਥੇ ਜਿਵੇਂ ਟ੍ਰੇਨਿੰਗ ਦਿੰਦੇ ਨੇ ਤਾਂ ਜੇ ਗਲਤੀ ਕਰਦੇ ਆ ਤਾਂ ਉੱਥੇ ਡਾਂਟ ਵੀ ਪੈਂਦੀ ਆ, ਤਾਂ ਤੁਹਾਡੇ ਕਦੇ ਡਾਂਟ ਪਈ ਤੁਹਾਡੇ ਪਾਪਾ ਤੋਂ?
ਡਾਂਟ ਤਾਂ ਬਹੁਤ ਪਈ, ਬਹੁਤ ਸਖਤਾਈ ਨਾਲ ਹੋਇਆ ਸੀ ਕੰਮ।
ਤੇ ਇਸ ਤੋਂ ਇਲਾਵਾ ਤੁਹਾਡੇ ਫਿਊਚਰ ਪਲਾਨਸ ਕੀ ਨੇ ਅੱਗੇ ਇਸੇ ਗੇਮ ਨੂੰ ਲੈ ਕੇ?
ਅਗਲੇ ਸਾਲ ਵਰਲਡ ਚੈਂਪੀਅਨਸ਼ਿਪ ਆ ਰਹੇ ਨੇ, ਉਹਨਾਂ ਲਈ ਕੁਆਲੀਫਾਈ ਕਰਨਾ ਅਤੇ ਉਸ ਤੋਂ ਬਾਅਦ ਬਸ ਵਰਲਡ ਲੈਵਲ ਖੇਡਣਾ।
ਮੇਰੇ ਵੱਲੋਂ ਵੀ ਤੁਹਾਨੂੰ ਬੈਸਟ ਵਿਸ਼ਿਜ਼ ਕਿ ਤੁਸੀਂ ਇਸ ਗੇਮ ਦੇ ਵਿੱਚ ਬਹੁਤ ਤਰੱਕੀਆਂ ਹਾਸਲ ਕਰੋ। ਤਾਂ ਹਰਕੁੰਵਰ ਦੇ ਜਿਹੜੇ ਦਾਦਾ ਜੀ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਅੱਛਾ ਜੀ।
ਤੁਹਾਡੇ ਪੋਤੇ ਦੇ ਵੱਲੋਂ ਜਿਹੜੀ ਇੰਨੀ ਵੱਡੀ ਉਪਲਬਧੀ ਆ ਹਾਸਲ ਕੀਤੀ ਗਈ ਹੈ, ਬੜੇ ਮਾਣ ਵਾਲੀ ਗੱਲ ਹੈ ਤੁਹਾਡੇ ਪੂਰੇ ਪਰਿਵਾਰ ਦੇ ਲਈ, ਕਿਵੇਂ ਦਾ ਲੱਗ ਰਿਹਾ ਇਸ ਸਮੇਂ?
ਬਹੁਤ ਵਧੀਆ ਲੱਗ ਰਿਹਾ ਜੀ। ਇੰਟਰਨੈਸ਼ਨਲ ਪੱਧਰ ਦੇ ਉੱਤੇ ਸਾਡੇ ਗ੍ਰੈਂਡਸਨ ਨੇ ਬੜਾ ਨਾਮਣਾ ਖੱਟਿਆ ਅਤੇ ਰਿਕਾਰਡ ਤੋੜਿਆ, ਗੋਲਡ ਮੈਡਲ ਲੈ ਕੇ ਆਇਆ। ਇਸ ਗੱਲ ਦੀ ਸਾਰੇ ਪਰਿਵਾਰ ਨੂੰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਮੈਂ ਆਪਣਾ ਕੈਨੇਡਾ ਗੌਰਮੈਂਟ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਜਿਹੜੀ ਹੈ ਗੇਮ ਇਹ ਕਰ ਰਿਹਾ ਬੱਚਾ, ਇਹਨੂੰ ਮਤਲਬ ਸਪੋਰਟ ਕੀਤਾ ਜਾਵੇ, ਕੋਚਿੰਗ ਦਾ ਪ੍ਰਬੰਧ ਕੀਤਾ ਜਾਵੇ, ਇਕਵਿਪਮੈਂਟ ਦਾ ਜਿਹੜਾ ਹੈ ਇਹਨੂੰ ਹੋਰ ਵਧੀਆ ਇਕਵਿਪਮੈਂਟ ਮਿਲੇ ਜਾਂ ਆਪਣਾ ਟ੍ਰੇਨਿੰਗ ਮਿਲੇ, ਇਸ ਤਰ੍ਹਾਂ ਦੀ ਮੈਂ ਆਸ ਕਰਦਾ।
ਤੇ ਜਦੋਂ ਇਹਦੇ ਵੱਲੋਂ ਇਹ ਉਪਲਬਧੀ ਹਾਸਲ ਕੀਤੀ ਗਈ ਹੈ ਤਾਂ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਵੱਲੋਂ ਤੁਹਾਨੂੰ ਗ੍ਰੀਟਿੰਗਸ ਭੇਜੀਆਂ ਗਈਆਂ ਨੇ?
ਜਿਸ ਤਰ੍ਹਾਂ ਇਹ ਮਤਲਬ ਸਨੀਵੇਲ ਸਕੂਲ ਦੇ ਵਿੱਚ 8ਵੀਂ ਦੇ ਵਿੱਚ ਪੜ੍ਹਦਾ, ਉੱਥੋਂ ਦੇ ਸਕੂਲ ਨੇ, ਸਟਾਫ ਨੇ, ਪ੍ਰਿੰਸੀਪਲ ਨੇ ਅਤੇ ਉਹ ਤੋਂ ਬਾਅਦ ਪੀਲ ਬੋਰਡ ਨੇ, ਸਕੂਲ ਟਰੱਸਟੀ ਸਤਪਾਲ ਜੀ ਨੇ, ਸਤਪਾਲ ਜੌਹਲ ਜੀ, ਮੈਂ ਉਹਨਾਂ ਦਾ ਵੀ ਬੜਾ ਧੰਨਵਾਦੀ ਹਾਂ। ਉਹਨਾਂ ਨੇ ਮਤਲਬ ਹਾਈਲਾਈਟ ਕੀਤੀ ਗੱਲ ਅਤੇ ਪੀਲ ਬੋਰਡ ਨੇ ਸਾਨੂੰ ਮੁਬਾਰਕਾਂ ਸਕੂਲ ਨੂੰ ਵੀ ਭੇਜੀਆਂ ਅਤੇ ਇਹਨੂੰ ਇੰਡੀਵਿਜੂਅਲ ਵੀ ਭੇਜੀਆਂ। ਅਸੀਂ ਬਹੁਤ ਖੁਸ਼ ਹਾਂ।
ਤੇ ਜੇਕਰ ਆਰਚਰੀ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਇੰਨਾ ਸੁਣਨ ਨੂੰ ਨਹੀਂ ਮਿਲਦਾ ਇਹਦੇ ਬਾਰੇ, ਤਾਂ ਇਹਦਾ ਹਰਕੁੰਵਰ ਦਾ ਇਹਦੇ ਵਿੱਚ ਇੰਟਰਸਟ ਕਿਵੇਂ ਪਿਆ?
ਇੰਟਰਸਟ ਤਾਂ ਜੀ ਜਿਵੇਂ ਆਪਣਾ ਆਪਾਂ ਕਹਿੰਦੇ ਹਾਂ ਜੀਨਸ ਦੇ ਤੌਰ 'ਤੇ ਹੀ ਆਪਣਾ ਪਿਓ ਤੋਂ ਪੁੱਤ ਨੂੰ ਇਸ ਤਰ੍ਹਾਂ ਦਾ ਜਿਹੜਾ ਹੈ। ਇਹਦੇ ਜਿਹੜੇ ਫਾਦਰ ਸੀ ਉਹ ਇੰਟਰਨੈਸ਼ਨਲ ਕੋਚ ਸੀਗੇ ਅਤੇ ਇੰਟਰਨੈਸ਼ਨਲ ਪਲੇਅਰ ਰਹੇ ਪਹਿਲਾਂ ਅਤੇ ਉਹਨਾਂ ਦੀਆਂ ਕਾਫੀ ਵੱਡੀਆਂ ਪ੍ਰਾਪਤੀਆਂ ਨੇ। ਉਹਨਾਂ ਨੂੰ ਤੋਂ ਇਹਨੇ ਇੰਸਪੀਰੇਸ਼ਨ ਲੈ ਕੇ ਆਪਣਾ ਜਿਹੜਾ ਗੇਮ ਦੇ ਵਿੱਚ ਇੰਟਰਸਟ ਸ਼ੋਅ ਕੀਤਾ ਅਤੇ ਕੁਛ ਇਹਦੇ ਫਾਦਰ ਨੇ ਮਤਲਬ ਕਾਫੀ ਮਿਹਨਤ ਕਰਵਾਈ ਹੈ ਇਹਨੂੰ, ਜਿਹਦੇ ਕਰਕੇ ਮਤਲਬ ਇਸ ਮੁਕਾਮ ਤੱਕ ਪਹੁੰਚਿਆ ਅਤੇ ਮੈਂ ਅੱਗੇ ਵੀ ਆਸ ਕਰੂੰਗਾ ਵੀ ਇਹ ਹੋਰ ਵੀ ਬੁਲੰਦੀਆਂ ਨੂੰ ਛੂਹੇਗਾ।
ਤੇ ਜਦੋਂ ਹਰਕੁੰਵਰ ਨਾਲ ਵੀ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ 6 ਸਾਲ ਦੇ ਸੀ ਉਦੋਂ ਤੋਂ ਉਹ ਇਹ ਗੇਮ ਦੇ ਵਿੱਚ ਪਏ ਹੋਏ ਨੇ। ਤਾਂ 6 ਸਾਲ ਦੀ ਉਮਰ ਬੜੀ ਛੋਟੀ ਹੁੰਦੀ ਆ, ਤਾਂ ਉਦੋਂ ਕਿਵੇਂ ਮੋਟੀਵੇਟ ਕੀਤਾ ਇਹ ਗੇਮ ਦੇ ਵਿੱਚ ਇਹਨਾਂ ਦਾ ਜਿਹੜਾ ਇੰਟਰਸਟ ਪੈਦਾ ਹੋ?
ਇਹ ਜਦੋਂ ਅਸੀਂ ਪਟਿਆਲੇ ਰਹਿੰਦੇ ਸੀ ਪਹਿਲਾਂ, ਇੱਥੇ ਤਾਂ ਅਸੀਂ 2018-19 ਦੇ ਵਿੱਚ ਆਏ ਹਾਂ, ਅਤੇ ਉਦੋਂ ਉਹ ਗਰਾਊਂਡ ਦੇ ਵਿੱਚ ਆਪਣੇ ਫਾਦਰ ਦੇ ਨਾਲ ਜਾਂਦਾ ਸੀ। ਉੱਥੇ ਉਹ ਮਤਲਬ ਜਿਹੜੀਆਂ ਟੀਮਾਂ ਨੂੰ, ਆਪਣੇ ਇੰਟਰਵਰਸਿਟੀ ਦੀਆਂ ਟੀਮਾਂ ਜਾਂ ਆਪਣੇ ਇੰਡੀਆ ਦੀਆਂ ਟੀਮਾਂ ਨੂੰ ਟ੍ਰੇਨ ਕਰਦੇ ਸੀ, ਉਹਨੂੰ ਦੇਖ ਦੇਖ ਕੇ ਇਹਦੇ ਮਤਲਬ ਜਿਹੜਾ ਹੈ ਇਹਨੂੰ ਸ਼ੌਕ ਜਾਗਿਆ ਅਤੇ ਇਹਨੂੰ ਇੱਛਾ ਹੋਇਆ ਕਿ ਮੈਂ ਆਪਣਾ ਜਿਹੜੀ ਆਰਚਰੀ ਕਰਾਂ। ਹਾਂਜੀ।
ਤੇ ਇਸ ਤੋਂ ਪਹਿਲਾਂ ਹੋਰ ਕਿਹੜੀਆਂ-ਕਿਹੜੀਆਂ ਅਚੀਵਮੈਂਟਸ ਇਹਨਾਂ ਵੱਲੋਂ ਹਾਸਲ ਕੀਤੀਆਂ ਗਈਆਂ?
ਇਹ ਪਿਛਲੇ 3-4 ਸਾਲ ਤੋਂ ਇੱਥੇ ਲਗਾਤਾਰ ਆਪਣੇ ਜੋ ਵੀ ਟੂਰਨਾਮੈਂਟ ਨੇ, ਹਰੇਕ ਆਪਣਾ ਜੋ ਵੀ ਪੱਧਰ ਦੇ ਹੋਏ ਨੇ, ਕਲੱਬਾਂ ਦੇ ਵਿੱਚ ਜਾਂ ਆਪਣੇ ਸਟੇਟ ਦੇ ਟੂਰਨਾਮੈਂਟ ਜਾਂ ਨੈਸ਼ਨਲ ਟੂਰਨਾਮੈਂਟ, ਉਹਦੇ ਵਿੱਚ ਇਹਨੇ ਕਾਫੀ ਆਪਣਾ ਜਿਹੜਾ ਹੈਗਾ ਅੱਗੇ ਆਇਆ, ਤਾਂ ਹੀ ਉਹਦੇ 'ਚ ਸਿਲੈਕਸ਼ਨ ਹੋ ਕੇ ਇਹਨੂੰ ਅੱਗੇ ਆਪਣਾ ਇੰਡੀਆ ਕੈਨੇਡਾ ਟੀਮ ਵੱਲੋਂ ਰਿਪਰੈਜ਼ੈਂਟ ਕਰਕੇ ਆਇਆ।
ਹਰਕੁੰਵਰ ਨੇ ਦੱਸਿਆ ਕਿ ਉਹਨਾਂ ਦੇ ਪਾਪਾ ਹੀ ਟ੍ਰੇਨਰ ਨੇ, ਕੋਚ ਨੇ, ਉਹਨਾਂ ਤੋਂ ਹੀ ਕੋਚਿੰਗ ਲੈਂਦੇ ਨੇ ਇਹ, ਤੇ ਡਾਂਟ ਵੀ ਪੈ ਜਾਂਦੀ ਆ। ਤੁਸੀਂ ਵੀ ਆਰਚਰੀ ਖੇਡੀ ਹੈ, ਤੁਸੀਂ ਵੀ ਕੋਚ ਰਹਿ ਚੁੱਕੇ ਹੋ, ਤਾਂ
ਮੈਂ ਕੋਚ ਨਹੀਂ ਰਿਹਾ ਬੇਟੇ, ਮੈਂ ਤਾਂ ਮੇਰਾ ਬੇਟਾ ਹੀ ਮਤਲਬ ਜਿਹੜਾ ਹੈ ਉਹ ਇਹ ਤੇ ਇਹਦੀ ਉਮਰ ਤੋਂ ਵੀ ਛੋਟਾ ਜਦੋਂ ਆਰਚਰੀ ਖੇਡਣ ਲੱਗਿਆ ਸੀ, ਉਹਦੇ ਨਾਲ ਮੈਂ ਲਗਾਤਾਰ ਹੀ ਮਤਲਬ ਜਿਹੜਾ ਇੰਡੀਆ ਦੇ ਵਿੱਚ ਉਹਦੇ ਟੂਰਨਾਮੈਂਟ 'ਤੇ ਜਾਣਾ, ਉਹਨੂੰ ਭੇਜਣਾ, ਆਪਣਾ ਉਹਦਾ ਸਮਾਨ ਹੋਰ ਸਾਰਾ ਇੰਤਜ਼ਾਮ ਕਰਨਾ, ਉਹਦੇ ਕਰਕੇ ਮੇਰਾ ਵੀ ਇੰਟਰਸਟ ਬਣਿਆ ਰਿਹਾ। ਹਾਂਜੀ। ਉਹ
ਤੁਹਾਨੂੰ ਵੀ ਪੂਰੀ ਨੌਲੇਜ ਹੈਗੀ ਆ ਮਤਲਬ?
ਹਾਂ, ਤਕਰੀਬਨ ਤਕਰੀਬਨ ਦੇਖ ਦੇਖ ਕੇ ਹੀ ਲੱਗ ਜਾਂਦਾ ਨਾ, ਜਦੋਂ ਆਪਾਂ ਕਿਸੇ ਸਿਸਟਮ ਦੇ ਨਾਲ ਲੱਗੇ ਰਹਿੰਦੇ ਹਾਂ ਤਾਂ ਉਹਦੇ 'ਚ ਕੁਛ ਨਾ ਕੁਛ ਤਾਂ ਜਾਣਕਾਰੀ ਮਿਲਦੀ ਓ ਰਹਿੰਦੀ ਹੈ। ਹਾਂਜੀ।
ਤੇ ਇਹਨਾਂ ਦੇ ਜਿਹੜੇ ਫਾਦਰ ਨੇ ਉਹ ਜ਼ਿਆਦਾਤਰ ਇੰਡੀਆ ਰਹਿੰਦੇ ਨੇ ਜਾਂ ਕੈਨੇਡਾ?
ਨਹੀਂ, ਉਹ ਇੱਥੇ ਕੈਨੇਡਾ ਰਹਿੰਦੇ ਸੀ ਅਤੇ ਹੁਣ ਉਹ ਮਤਲਬ ਜਿਹੜਾ ਵਰਲਡ ਕੱਪ ਹੋ ਰਿਹਾ ਇਹ ਆਪਣਾ ਵਰਲਡ ਦੇ ਵਿੱਚ, ਉਸ ਦੀ ਟ੍ਰੇਨਿੰਗ ਵਾਸਤੇ ਗਏ ਹੋਏ ਨੇ ਇੰਡੀਆ। ਹਾਂਜੀ।
ਤੇ ਇੱਥੇ ਕੈਨੇਡਾ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਇੱਥੇ ਦੇ ਬੱਚਿਆਂ ਨੂੰ?
ਇੱਥੇ ਕਈ ਬੱਚੇ ਨੇ ਇਹਨਾਂ ਦੇ ਨਾਲ ਦੇ, ਇਹ ਆਪਣੇ ਜਿਹੜਾ ਪੀਲ ਆਰਚਰੀ ਕਲੱਬ ਹੈ ਉਹਦੇ ਵਿੱਚ ਵੀ ਟ੍ਰੇਨਿੰਗ ਦਿੰਦੇ ਰਹੇ ਨੇ, ਅਤੇ ਇਸੇ ਤਰ੍ਹਾਂ ਜਿਹੜਾ ਹੈਗਾ ਕੈਲਡਨ ਆਪਣਾ ਕਲੱਬ ਹੈ, ਆਰਚਰਸ ਆਫ ਕੈਲਡਨ ਕਲੱਬ, ਉਹਦੇ ਵਿੱਚ ਵੀ ਟ੍ਰੇਨਿੰਗ ਦਿੰਦੇ ਰਹੇ ਨੇ।
ਤੇ ਮੈਂ ਇੱਥੇ ਦੇਖ ਰਹੀ ਹਾਂ ਕਾਫੀ ਸਾਰੀਆਂ ਫੋਟੋਗ੍ਰਾਫਸ ਵੀ ਲੱਗੀਆਂ ਹੋਈਆਂ ਨੇ, ਉਹਨਾਂ ਦੇ ਬਾਰੇ ਵੀ ਆਪਾਂ ਗੱਲ ਕਰੀਏ ਤਾਂ ਇਹ ਫੋਟੋਜ਼ ਦੇ ਵਿੱਚ ਕੌਣ-ਕੌਣ ਖੜਾ ਆ ਤੇ ਕਿਹੜੀਆਂ-ਕਿਹੜੀਆਂ ਉਪਲਬਧੀਆਂ ਜਿਹੜੀਆਂ ਹਾਸਲ ਕੀਤੀਆਂ ਹੋਈਆਂ ਨੇ ਇਹਨਾਂ ਫੋਟੋਜ਼ ਦੇ ਵਿੱਚ?
ਇਹ ਜਿਹੜੀ ਫੋਟੋ ਹੈ ਇਹ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ, ਅਰਜਨਾ ਅਵਾਰਡੀ ਹੈ ਕੁੜੀ ਜੋਤੀ ਸੁਰੇਖਾ, ਇਹਨੂੰ ਗੋਲਡਨ ਗਰਲ ਵੀ ਕਹਿੰਦੇ ਨੇ, ਉਹਨੂੰ ਮਿਲਾਉਣ ਜਾਏ ਨੇ। ਆਹ ਫੋਟੋ ਇੰਟਰਵਰਸਿਟੀ ਚੈਂਪੀਅਨਸ਼ਿਪ ਦੀ ਹੈ। ਉਹ ਏਸ਼ੀਆ ਦੇ ਵਿੱਚ ਜਦੋਂ ਇੰਡੀਆ ਟੀਮ ਨੇ ਆਪਣੇ ਲਏ ਨੇ ਮੈਡਲਸ, ਸਿਲਵਰ ਮੈਡਲ ਦੋ, ਉਦੋਂ ਦੀਆਂ ਨੇ। ਇਹ ਵੀ ਇਸ ਤਰ੍ਹਾਂ ਜਿਹੜੀਆਂ ਵੱਖ-ਵੱਖ ਫੋਟੋਆਂ ਨੇ, ਸਾਰੀ ਕੋਈ ਨਾ ਕੋਈ ਪ੍ਰਾਪਤੀ ਦੀਆਂ ਮਤਲਬ ਜਿਹੜੀਆਂ ਸਾਰੀਆਂ ਫੋਟੋਆਂ ਇਹ ਹੈਗੀਆਂ ਨੇ।
ਤੇ ਸਰ, ਇੱਕ ਜਿਹੜੀ ਆਹ ਵਾਲੀ ਫੋਟੋ ਦੇਖ ਰਹੇ ਹਾਂ, ਇਹਦੇ ਵਿੱਚ ਵੀ ਅਵਾਰਡ ਮਿਲ ਰਿਹਾ ਹੈ, ਇਹਦੇ ਬਾਰੇ ਵੀ ਦੱਸ।
ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਇੰਟਰਨੈਸ਼ਨਲ ਪ੍ਰਾਪਤੀਆਂ ਇੰਨੀਆਂ ਜ਼ਿਆਦਾ ਸੀ ਅਤੇ 35 ਦੇ ਲਗਭਗ ਬੱਚੇ ਇਹਦੇ ਇੰਟਰਨੈਸ਼ਨਲ ਪਲੇਅਰ ਬਣੇ, ਉਹਨਾਂ ਨੇ ਵੱਡੀਆਂ ਵੱਡੀਆਂ ਪ੍ਰਾਪਤੀਆਂ ਇੰਡੀਆ ਵਾਸਤੇ ਕੀਤੀਆਂ, ਤਾਂ ਇੰਡੀਆ ਗੌਰਮੈਂਟ ਨੇ ਉਹਨਾਂ ਪ੍ਰਾਪਤੀਆਂ ਨੂੰ ਮਤਲਬ ਸਲਾਹੁੰਦੇ ਹੋਏ ਜਿਹੜਾ ਇੰਡੀਆ ਦਾ ਸਭ ਤੋਂ ਵੱਡਾ ਅਵਾਰਡ ਹੈ ਦਰੋਣਾਚਾਰੀਆ ਅਵਾਰਡ, ਉਹਦੇ ਨਾਲ ਨਿਵਾਜਿਆ।
ਤੇ ਤੁਹਾਡੇ ਬੇਟੇ ਦੇ ਵੱਲੋਂ ਵੀ ਇੰਨੀ ਜਿਹੜੀ ਵੱਡੀ ਉਪਲਬਧੀ ਹਾਸਲ ਕੀਤੀ ਗਈ ਹੈ, ਜਿਹੜਾ ਅਵਾਰਡ ਮਿਲਣਾ ਇਹ ਸੌਖਾ ਨਹੀਂ ਹੈਗਾ, ਤਾਂ ਤੁਹਾਨੂੰ ਉਹਨਾਂ ਤੇ ਵੀ ਪੂਰਾ ਮਾਣ ਮਹਿਸੂਸ ਹੁੰਦਾ ਹੈ?
ਹਾਂ ਬਿਲਕੁਲ, ਉਹ ਮਾਪੇ ਕਿਹੜੇ ਨੇ ਜਿਨ੍ਹਾਂ ਨੂੰ ਆਪਣੀ ਔਲਾਦ ਦੇ ਪ੍ਰਾਪਤੀਆਂ ਦੇ ਉੱਤੇ ਖੁਸ਼ੀ ਨਾ ਹੋਵੇ। ਹਾਂਜੀ।
ਤੇ ਤੁਹਾਨੂੰ ਉਮੀਦ ਹੈ ਕਿ ਤੁਹਾਡਾ ਪੋਤਾ ਵੀ ਅੱਗੇ ਫਿਊਚਰ ਦੇ ਵਿੱਚ ਜਾ ਕੇ ਇੱਦਾਂ ਹੀ ਹੋਰ ਉਪਲਬਧੀਆਂ ਹਾਸਲ ਕਰੂ?
ਹਾਂ ਬਿਲਕੁਲ, ਜੇਕਰ ਇਹਨੂੰ ਪ੍ਰੋਪਰ ਟ੍ਰੇਨਿੰਗ ਮਿਲਦੀ ਰਹੀ ਜਾਂ ਮਤਲਬ ਸਰਕਾਰ ਵੱਲੋਂ ਆਪਣਾ ਫਾਈਨੈਂਸ਼ੀਅਲ ਏਡ ਮਿਲਦੀ ਰਹੀ ਤਾਂ ਮੈਨੂੰ ਆਸ ਹੈ ਇਹ ਆਪਣਾ ਕੈਨੇਡਾ ਦਾ ਨਾਂ ਚਮਕਾਏਗਾ।
ਤੇ ਕੀ ਤੁਹਾਨੂੰ ਲੱਗਦਾ ਕਿ ਜਿਹੜੀ ਇਹਦੀ ਗੇਮ ਕਰਕੇ ਇਹਦੀ ਪੜ੍ਹਾਈ 'ਤੇ ਕਿਸੇ ਤਰ੍ਹਾਂ ਦਾ ਕੋਈ ਅਸਰ ਤਾਂ ਨਹੀਂ ਪੈ ਰਿਹਾ ਹੈਗਾ?
ਨਹੀਂ, ਇਹ ਮਿਹਨਤ ਕਰਦਾ। ਮੈਂ ਆਪਣਾ ਮੈਥਮੈਟਿਕਸ ਪੜ੍ਹਾਇਆ ਇੰਡੀਆ ਦੇ ਵਿੱਚ 40 ਸਾਲ, ਅਤੇ ਮੈਂ ਵੀ ਤਕਰੀਬਨ ਇਹਦਾ ਮਾੜਾ ਮੋਟਾ ਕੰਮ ਦੇਖਦਾ ਰਹਿੰਦਾ ਵੀ ਆਪਣਾ ਥੋੜ੍ਹਾ ਮੋਟਾ ਜੇ ਇਹਨੂੰ ਕੋਈ ਲੋੜ ਪੈਂਦੀ ਹੈ ਤਾਂ ਮੈਂ ਜ਼ਰੂਰ ਉਹਦੇ ਹੈਲਪ ਕਰਦਾ। ਇਹ ਇਸ ਕਰਕੇ ਠੀਕ ਚੱਲੀ ਜਾਂਦਾ ਦੋਵੇਂ ਪਾਸੇ। ਮਤਲਬ ਜੇ ਪ੍ਰੋਪਰਲੀ ਤਾਂ ਸਿਸਟਮ ਇਹੀ ਹੈ ਵੀ ਜੇ ਖੇਡਾਂ ਦੇ ਵਿੱਚ ਵੀ ਬੱਚੇ ਨੇ ਮਤਲਬ ਉਪਲਬਧੀ ਹਾਸਲ ਕਰਨੀ ਹੈ ਤਾਂ ਪੜ੍ਹਾਈ ਵੀ ਨਾਲ ਨਾਲ ਹੋਣੀ ਚਾਹੀਦੀ ਹੈ, ਇਹ ਮਤਲਬ ਪੈਰਲਲ ਚੱਲਣੇ ਚਾਹੀਦੇ ਨੇ। ਅਤੇ ਮੈਂ ਦੂਜੇ ਬੱਚਿਆਂ ਨੂੰ ਵੀ ਇਹੀ ਕਹੂੰਗਾ ਵੀ ਖੇਡਾਂ ਵੀ ਕਰੋ ਅਤੇ ਪੜ੍ਹਾਈ ਦੇ ਵਿੱਚ ਵੀ ਸ਼ਾਈਨ ਕਰੋ। ਹਾਂਜੀ।
ਤੇ ਬਿਲਕੁਲ ਸਹੀ ਕਿਹਾ ਜਾਂਦਾ ਕਿ ਜਿਹੜਾ ਦਾਦੇ ਪੋਤੇ ਦਾ ਰਿਸ਼ਤਾ ਹੁੰਦਾ ਆ, ਬੜਾ ਹੀ ਅਨੋਖਾ ਰਿਸ਼ਤਾ ਹੁੰਦਾ ਆ ਤੇ ਬੜੀ ਬਣਦੀ ਹੁੰਦੀ ਆ। ਤਾਂ ਮੈਨੂੰ ਉਮੀਦ ਹੈ ਕਿ ਤੁਹਾਡੇ ਵੱਲੋਂ ਵੀ ਇਹਨਾਂ ਨੂੰ ਇਸੇ ਤਰ੍ਹਾਂ ਮੋਟੀਵੇਟ ਕੀਤਾ ਜਾਵੇਗਾ ਤੇ ਇਹ ਵੀ ਅੱਗੇ ਜਾ ਕੇ ਮੱਲਾਂ ਮਾਰਨਗੇ।
ਬਿਲਕੁਲ, ਦੇਖੋ ਇਹ ਆਪਣਾ ਇਹਦੀ ਮਦਰ ਇੱਥੇ ਸਰਵਿਸ ਕਰਦੇ ਨੇ, ਇਹਦੇ ਫਾਦਰ ਇੰਡੀਆ ਗਏ ਹੋਏ ਨੇ ਜਿਵੇਂ ਜਿਸ ਤਰ੍ਹਾਂ, ਫਿਰ ਖਾਣ ਪੀਣ ਦਾ ਇਹਦੀ ਦਾਦੀ ਖਿਆਲ ਰੱਖਦੀ ਹੈ।
ਹਰਕੁੰਵਰ ਦੇ ਇੱਥੇ ਸਾਡੇ ਨਾਲ ਮਦਰ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ, ਬਹੁਤ ਖੁਸ਼।
ਤੁਹਾਡੇ ਬੱਚੇ ਦੇ ਵੱਲੋਂ ਇੰਨੀਆਂ ਵੱਡੀਆਂ ਜਿਹੜੀਆਂ ਉਪਲਬਧੀ ਹਾਸਲ ਕੀਤੀ ਗਈ ਹੈ, ਇੰਟਰਨੈਸ਼ਨਲ ਲੈਵਲ ਦੇ ਉੱਤੇ ਕੈਨੇਡਾ ਨੂੰ ਰਿਪਰੈਜ਼ੈਂਟ ਕਰਕੇ ਆਇਆ, ਕੀ ਕਹਿਣਾ ਚਾਹੋਗੇ?
ਬਹੁਤ ਐਕਸਾਈਟਿਡ ਆ। ਐਕਚੁਅਲੀ ਮੈਨੂੰ ਲੱਗਦਾ ਸਾਡੀ ਪੂਰੀ ਫੈਮਿਲੀ ਦਾ ਡ੍ਰੀਮ ਹੀ ਸੀਗਾ। ਜਦੋਂ ਤੋਂ ਇਹ ਛੋਟਾ ਹੈ, ਗਰਾਊਂਡ ਜਾਂਦਾ ਸਾਡੇ ਨਾਲ, ਤੇ ਅਸੀਂ ਤੇ ਇਹੀ ਚਾਹੁੰਦੇ ਸੀ ਵੀ ਇਹਦਾ ਕਰੀਅਰ ਬਣੇ in sports, and I'm so glad ਵੀ ਇਹਨੇ ਉਹੀ ਪਾਥ ਫੋਲੋ ਕੀਤਾ ਹੈ ਤੇ ਹਾਲੇ it's just started. I am hoping to see him going much more forward.
ਤੁਹਾਡੇ ਵੱਲੋਂ ਐਜ਼ ਅ ਮਦਰ ਇਹਨੂੰ ਕਿਵੇਂ ਮੋਟੀਵੇਟ ਕੀਤਾ ਜਾਂਦਾ ਹੈ?
ਰਾਜੇ, ਅਸੀਂ ਤੈਨੂੰ ਇੱਕ ਗੱਲ ਸਮਝਾਉਂਦੇ ਹਾਂ, ਕਿਉਂਕਿ ਇੱਥੇ ਹਰ ਚੀਜ਼ ਦਾ ਬੈਲੈਂਸ ਬਹੁਤ ਜ਼ਰੂਰੀ ਹੈ, ਪੜ੍ਹਾਈ ਦਾ ਵੀ ਤੇ ਸਪੋਰਟਸ ਦਾ ਵੀ। ਜੇ ਤੁਸੀਂ ਲਾਈਫ 'ਚ ਐਕਸੈਲ ਕਰਨਾ, ਇਹਨੂੰ ਬੈਲੈਂਸ ਬਣਾਉਣਾ ਹੀ ਪੈਣਾ। ਇਹਨੂੰ ਸ਼ੌਂਕ ਹੈ, ਅਸੀਂ ਤੇ ਐਜ਼ ਪੇਰੈਂਟਸ ਸਿਰਫ ਇਹਨੂੰ ਸਪੋਰਟ ਕਰ ਸਕਦੇ ਹਾਂ। ਅਸੀਂ ਇਹਨੂੰ ਕਹਿੰਦੇ ਹਾਂ ਵੀ ਤੁਸੀਂ ਆਪਣਾ ਬੈਸਟ ਕਰੋ। ਜੇ ਤੁਸੀਂ ਇਹੀ ਚਾਹੁੰਦੇ ਹੋ, ਸਾਡੇ ਵੱਲੋਂ ਜੋ ਜੋ ਤੁਹਾਨੂੰ ਲੋੜ ਹੋਏਗੀ ਫਾਈਨੈਂਸ਼ੀਅਲੀ ਸਮਾਨ ਦੀ, ਉਸ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਬਾਕੀ ਹੁਣ ਇਹਦੇ ਸਟਾਰਸ ਨੇ। ਹਾਂਜੀ।
ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਹ ਗਿਆ ਸੀਗਾ ਤੇ ਉੱਥੇ ਜਿੱਥੇ ਇਹ ਟੂਰਨਾਮੈਂਟ ਹੋਇਆ ਸੀ, ਤੁਸੀਂ ਵੀ ਇਹਨਾਂ ਦੇ ਨਾਲ ਜਾਂਦੇ ਹੋ?
ਹਾਂਜੀ, ਮੈਂ ਐਕਚੁਅਲੀ ਨਾਲ ਗਈ ਸੀ ਕਿਉਂਕਿ ਇਹ ਸਿਰਫ 13 ਸਾਲ ਦਾ ਹੈ ਤੇ ਅੰਡਰ 15 ਉਹਨਾਂ ਨੇ ਕੰਡੀਸ਼ਨ ਰੱਖੀ ਸੀ ਕਿ ਵੀ ਪੇਰੈਂਟਸ ਨਾਲ ਹੋਣ, ਕਿਉਂਕਿ ਬਹੁਤ ਛੋਟੇ ਬੱਚੇ ਨੇ ਹਲੇ। ਪਹਿਲਾ ਇੰਟਰਨੈਸ਼ਨਲ ਟੂਰਨਾਮੈਂਟ ਸੀ, ਤਾਂ ਮੈਂ ਇਹਨਾਂ ਨਾਲ ਐਲ ਸਲਵਾਡੋਰ ਗਈ ਸੀਗੀ ਜੀ।
ਤੇ ਕਿੰਨੇ ਦਿਨ ਲੱਗੇ ਸੀਗੇ ਫਿਰ ਉੱਥੇ ਟੂਰਨਾਮੈਂਟ?
ਸਾਡਾ ਇਹ 8 ਦਿਨ ਦਾ ਟ੍ਰਿਪ ਸੀਗਾ ਤੇ ਬਹੁਤ ਵਧੀਆ ਸਾਡਾ ਟੂਰਨਾਮੈਂਟ ਰਿਹਾ। ਮਤਲਬ ਸਾਨੂੰ ਕੋਚਿਸ ਤੇ ਬਾਕੀ ਪਲੇਅਰਸ ਨੇ ਵੀ ਬਹੁਤ ਸਪੋਰਟ ਕੀਤਾ, ਕਿਉਂਕਿ ਅਸੀਂ ਬਿਲਕੁਲ ਨਵੇਂ ਸੀਗੇ, ਰਾਈਟ, ਬ੍ਰਾਂਡ ਨਿਊ, ਤੇ ਇਹਨੂੰ ਵੀ ਬਹੁਤ ਉਹਨਾਂ ਨੇ ਹੈਲਪ ਕੀਤੀ ਹੈ, ਸੋ ਵੀ ਵੈਰੀ ਥੈਂਕਫੁਲ। ਹਾਂਜੀ।
ਤੇ ਤੁਹਾਨੂੰ ਸਪਾਂਸਰ ਕੀਤਾ ਗਿਆ ਸੀ ਕਿਸੇ ਵੱਲੋਂ?
ਰਾਜੀ, ਸਾਨੂੰ ਮਾਲਟਨ ਗੁਰਦੁਆਰਾ ਸਾਹਿਬ ਨੇ ਇਹਦਾ ਟ੍ਰਿਪ ਸਪਾਂਸਰ ਕੀਤਾ, ਕਿਉਂਕਿ ਇਹ ਗੇਮ ਆਲਰੇਡੀ ਬਹੁਤ ਐਕਸਪੈਂਸਿਵ ਹੈ। ਮਤਲਬ ਇੰਡੀਆ 'ਚ ਮੈਨੂੰ ਲੱਗਦਾ ਪਹਿਲਾਂ ਸਾਡਾ $10,000 ਤੇ ਇਹਦੇ ਇਕਵਿਪਮੈਂਟ ਵਗੈਰਾ ਤੇ ਲੱਗ ਗਿਆ, ਕਿਉਂਕਿ ਬਹੁਤ ਐਕਸਪੈਂਸਿਵ ਸਪੋਰਟ ਹੈ। ਫਿਰ ਆਰਚਰੀ ਕੈਨੇਡਾ ਦਾ ਥੋੜ੍ਹਾ ਜਿਹਾ ਫੰਡਿੰਗ ਦਾ ਇਸ਼ੂ ਰਹਿੰਦਾ because limited ਹੈ ਸਰਕਾਰਾਂ ਦੀ ਇੱਥੇ ਫੰਡਿੰਗ। ਉਹਨਾਂ ਨੇ ਵੀ ਇਹਦਾ ਮਤਲਬ ਪੋਰਸ਼ਨ ਦਿੱਤਾ, ਪਰ ਜਿਹੜਾ ਰਿਮੇਨਿੰਗ ਟ੍ਰਿਪ ਸੀਗਾ ਉਹ ਗੁਰਦੁਆਰਾ ਸਾਹਿਬ ਨੇ ਸਾਡੀ ਹੈਲਪ ਕੀਤੀ ਇਹਦੇ ਟ੍ਰਿਪ 'ਚ।
ਤੇ ਜਿਵੇਂ ਕਿ ਹਰਕੁੰਵਰ ਨੇ ਦੱਸਿਆ ਸੀਗਾ ਕਿ ਉਹਨਾਂ ਦੇ ਫਾਦਰ ਇੰਡੀਆ ਤੇ ਉੱਥੇ ਟ੍ਰੇਨਿੰਗ ਕੀਤੀ ਹੈ ਇਹਨਾਂ ਨੇ, ਟੂਰਨਾਮੈਂਟ ਤੋਂ ਇੱਕ ਮਹੀਨਾ ਪਹਿਲਾਂ ਹੀ ਉੱਥੇ ਜਾ ਕੇ ਆਏ ਨੇ, ਤਾਂ ਉਦੋਂ ਇਹ ਇਕੱਲੇ ਹੀ ਗਏ ਸੀਗੇ ਇੰਡੀਆ?
ਹਾਂਜੀ, ਇਹ ਗਏ ਆਪਣੇ ਫਾਦਰ ਨਾਲ ਸੀਗੇ, ਬਾਕੀ ਵਾਪਸ ਇਹ ਸਾਰੇ ਫਿਰ ਰਿਲੇਟਿਵਸ ਨਾਲ ਆਏ, ਕਿਉਂਕਿ ਵੈਸੇ ਆਰਚਰਸ ਆਫ ਕੈਲੇਡਨ 'ਚ ਪ੍ਰੈਕਟਿਸ ਕਰਦਾ, ਪਰ ਕਿਉਂਕਿ ਇਹਦੇ ਫਾਦਰ ਹੀ ਇਹਦੇ ਕੋਚ ਨੇ, ਫਿਰ ਉਹ ਚਲੇ ਜਾਂਦੇ ਨੇ ਜਦੋਂ ਵੀ ਵਾਪਸ ਇੰਡੀਆ ਟੀਮ ਕੋਲੇ, ਫਿਰ ਇਹ ਟਰਾਈ ਕਰਦੇ ਆ ਵੀ ਉਹਨਾਂ ਨਾਲ ਹੀ ਟ੍ਰੇਨ ਕਰ ਸਕੇ।
ਤੇ ਸਕੂਲ ਦੀ ਜੇਕਰ ਗੱਲ ਕਰੀਏ, ਜਿੱਥੇ ਇਹਨਾਂ ਵੱਲੋਂ ਪੜ੍ਹਾਈ ਕੀਤੀ ਜਾਂਦੀ ਹੈ, ਜਦੋਂ ਉੱਥੋਂ ਵੀ ਇਹਨਾਂ ਦੀਆਂ ਤਾਰੀਫਾਂ ਸੁਣਨ ਨੂੰ ਮਿਲਦੀਆਂ ਨੇ ਤਾਂ ਪੂਰਾ ਮਾਣ ਮਹਿਸੂਸ ਹੁੰਦਾ ਹੈ।
ਨਹੀਂ, ਬਿਲਕੁਲ, ਕਿਸੇ ਵੀ ਮਤਲਬ ਪੇਰੈਂਟਸ ਵਾਸਤੇ ਇਹ ਸਭ ਤੋਂ ਪ੍ਰਾਊਡ ਮੂਮੈਂਟ ਹੈ। ਹੁਣ ਸਾਡੇ ਬੱਚੇ ਦੀ ਅਚੀਵਮੈਂਟ ਹੀ ਸਾਡੀ ਅਚੀਵਮੈਂਟ ਹੈ ਤੇ ਇਹ ਤਾਂ ਬਹੁਤ ਓਵਰਵੈਲਮਿੰਗ ਹੈ ਤੇ ਬਹੁਤ ਸਾਨੂੰ ਲੋਕਾਂ ਨੇ ਪਿਆਰ ਦਿੱਤਾ।
ਤੇ ਗੌਰਮੈਂਟ ਨੂੰ ਕੀ ਕਹਿਣਾ ਚਾਹੋਗੇ?
ਗੌਰਮੈਂਟ ਲਈ ਬਸ ਇੱਕੋ ਹੀ ਹੈ, ਮਤਲਬ ਜਿਹੜਾ ਵੀ ਉਹਨਾਂ ਕੋਲ ਹੈਗਾ ਉਹ ਬੈਸਟ ਕਰ ਰਹੀ ਹੈ archery Canada, but I hope ਕਿ ਉਹ ਉਹਨਾਂ ਨੂੰ ਵੀ ਸਟਰੈਂਥਨ ਕਰੇ, ਕਿਉਂਕਿ ਉਹ ਵੀ ਫਿਰ ਤਾਂ ਹੀ ਆਰਚਰੀ ਕੈਨੇਡਾ ਵੀ ਕੁਛ ਤਾਂ ਹੀ ਕਰ ਸਕੇਗੀ ਜੇ ਸਰਕਾਰ ਉਹਨਾਂ ਨੂੰ ਸਟਰੋਂਗ ਕਰੇਗੀ ਤੇ ਉਹ ਫਿਰ ਬਾਕੀ ਬੱਚਿਆਂ ਦੀ ਹੈਲਪ ਕਰ ਸਕਣਗੇ। ਬਹੁਤ ਟੈਲੈਂਟ ਹੈ ਕੈਨੇਡਾ 'ਚ, ਪਰ ਕਿਉਂਕਿ ਮਹਿੰਗੀ ਗੇਮ ਹੈ, ਆਮ ਸ਼ੋਰ ਉਹਦੇ ਕਰਕੇ ਉਨੇ ਹਿਸਾਬ ਨਾਲ ਨਹੀਂ ਖੇਡ ਸਕਦੇ। ਜੇ ਸਭ ਨੂੰ ਫੰਡਿੰਗ ਮਿਲੇਗੀ ਤੇ ਆਮ ਸ਼ੋਰ ਬੈਟਰ ਰਿਜ਼ਲਟਸ ਆਉਣਗੇ ਅੱਗੇ।
ਤਾਂ ਅਸੀਂ ਹਰਕੁੰਵਰ ਦੇ ਦਾਦਾ ਜੀ ਨਾਲ ਤੇ ਉਹਨਾਂ ਦੀ ਮਦਰ ਦੇ ਨਾਲ ਵੀ ਗੱਲਬਾਤ ਕੀਤੀ ਤੇ ਹੁਣ ਜਾਣ ਤੋਂ ਪਹਿਲਾਂ ਇੱਕ ਵਾਰੀ ਹਰਕੁੰਵਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਫਿਰ ਤੋਂ। ਤਾਂ ਹਰਕੁੰਵਰ, ਜਾਣ ਤੋਂ ਪਹਿਲਾਂ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਗੌਰਮੈਂਟ ਨੂੰ ਕੁਝ ਕਹਿਣਾ ਚਾਹੁੰਦੇ ਹੋ, ਜਾਂ ਫਿਰ ਜਿਹੜੇ ਹੋਰ ਬੱਚੇ ਨੇ, ਤੁਹਾਡੀ ਉਮਰ ਦੇ ਬੱਚੇ ਨੇ, ਉਹਨਾਂ ਨੂੰ ਤੁਸੀਂ ਕੁਝ ਮੋਟੀਵੇਟ ਕਰਨਾ ਚਾਹੁੰਦੇ ਹੋ ਇਸ ਗੇਮ ਨੂੰ ਲੈ ਕੇ?
ਗਵਰਨਮੈਂਟ ਨੂੰ thank you ਕਰਨਾ ਚਾਹੁੰਦਾ ਕਿ ਸਿਲੈਕਟ ਹੋ ਗਿਆ, ਅਤੇ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਬਸ ਡੈਫੀਨੇਟਲੀ ਹਾਰਡ ਟਰਾਈ ਕਰਨਾ ਚਾਹੀਦਾ ਅਤੇ ਡਰੀਮਸ ਨੂੰ ਫੋਲੋ ਕਰਨਾ ਚਾਹੀਦਾ।
Good luck, Harkunwar, for your future.
Thank you.
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਅਸੀਂ ਅੱਜ ਤੁਹਾਨੂੰ ਹਰਕੁੰਵਰ ਦੇ ਨਾਲ ਮਿਲਾਇਆ, ਜਿਹਦੇ ਵੱਲੋਂ ਆਰਚਰੀ ਦੀ ਗੇਮ ਦੇ ਵਿੱਚ ਮੱਲਾਂ ਮਾਰੀਆਂ ਗਈਆਂ ਨੇ ਤੇ ਉਹਦੇ ਨਾਲ ਗੱਲਬਾਤ ਕੀਤੀ ਅੱਜ ਅਸੀਂ ਤੇ ਤੁਹਾਨੂੰ ਦਿਖਾਇਆ ਕਿ ਉਸਦਾ ਇੰਟਰਸਟ ਇਸ ਗੇਮ ਦੇ ਵਿੱਚ ਕਿਵੇਂ ਪਿਆ। ਉਹਦੇ ਦਾਦਾ ਜੀ ਦੇ ਨਾਲ ਤੇ ਉਹਦੀ ਮਦਰ ਦੇ ਨਾਲ ਵੀ ਗੱਲਬਾਤ ਕੀਤੀ ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਸਾਡੀ ਜਿਹੜੀ ਗੱਲਬਾਤ ਸੀਗੀ ਵਧੀਆ ਲੱਗੀ ਹੋਵੇਗੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ, ਹਮਦਰਦ ਟੀਵੀ।